cmbhagwantmann ਦਾ 2027 ਦੇ ਵਿੱਚ ਦੁਬਾਰਾ ਮੁੱਖ ਮੰਤਰੀ ਬਣਨ ਦਾ ਸੁਪਨਾ ਹੀ ਰਹਿ ਜਾਣਾ, ਕਿਉਂਕਿ ਟ੍ਰੇਲਰ ਤਾਂ ਲੋਕਾਂ ਨੇ ਦਿਖਾ ਹੀ ਦਿੱਤਾ, ਲੋਕਾਂ ਦੇ ਇਕੱਠ ਨੇ ਤੇ ਲੋਕ ਕੀ ਚਾਹੁੰਦੇ ਨੇ। ਕਿੰਨਾ ਜ਼ੋਰ ਲਾਇਆ ਹੋਇਆ ਸੀ, ਕਿੰਨਾ ਜ਼ੋਰ ਸ਼ੋਰ ਨਾਲ ਪ੍ਰਚਾਰ ਹੋ ਰਿਹਾ ਸੀ ਤੇ ਕੋਈ ਕਸਰ ਵੀ ਨਹੀਂ ਛੱਡੀ ਸੀ, ਤਾਂ ਫਿਰ ਵੀ 13 ਦੇ ਵਿੱਚੋਂ 3 ਸੀਟਾਂ ਲੈ ਜਾਣੀਆਂ। ਤਾਂ ਹੁਣ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਕੀ ਹਾਲ ਹੋਣਾ ਆਮ ਆਦਮੀ ਪਾਰਟੀ ਦਾ। ਕਰਮਜੀਤ ਅਨਮੋਲ ਨੇ ਕਿੰਨਾ ਜ਼ੋਰ ਲਾਇਆ, ਸਾਰੇ ਸਿੰਗਰ ਇੱਕ ਸਟੇਜ ਤੇ ਇਕੱਠੇ ਕਰਤੇ, ਜਿੱਥੇ ਵੀ ਰੋਡ ਸ਼ੋਅ ਰਿਹਾ, ਜਿੱਥੇ ਵੀ ਆਪਦੇ ਨਾਲ ਹਮੇਸ਼ਾ ਸਿੰਗਰ ਟੰਗੀ ਰੱਖਣੇ। ਲੋਕ ਹੁਣ ਸੂਝਵਾਨ ਹੋ ਗਏ ਨੇ, ਤਾਂ ਉਹ ਸਿੰਗਰਾਂ ਦੇ ਜਾਂ ਕੋਈ ਐਕਟਰ ਨੂੰ ਆਪਾਂ ਬੁਲਾਉਂਦੇ ਆ ਪ੍ਰਚਾਰ ਕਰਨ ਦੇ ਲਈ, ਤਾਂ ਭੁੱਲ ਜਾਵੋ ਕਿ ਹੁਣ ਲੋਕ ਵੋਟ ਪਾ ਦੇਣਗੇ। ਝੂਠੇ ਪਰਚੇ ਆਮ ਆਦਮੀ ਪਾਰਟੀ ਵੱਲੋਂ ਕਿੰਨੇ ਦਿੱਤੇ ਜਾ ਰਹੇ ਨੇ। ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਦੇ ਵੱਡੇ ਵੱਡੇ ਵਾਅਦੇ ਸੀ ਕਿ ਸਾਡੀ ਸਰਕਾਰ ਕਦੇ ਕਿਸੇ ਤੇ ਝੂਠਾ ਪਰਚਾ ਨਹੀਂ ਕਰੂਗੀ, ਜਾਂ ਸਾਡਾ ਕੋਈ ਐਮਐਲਏ, ਸਾਡਾ ਐਮਪੀ ਜਿਹੜੇ ਹੁਣ ਬਣੇ ਨੇ ਜਾਂ ਜਿਹੜੇ ਉਦੋਂ ਕਹਿੰਦੇ ਸੀ ਬਣਨਗੇ, ਤਾਂ ਤੁਸੀਂ ਉਹਨਾਂ ਦੇ ਖਿਲਾਫ ਵੀ ਸ਼ਿਕਾਇਤਾਂ ਦੇ ਸਕਦੇ ਹੋ। ਪਰ ਉਹ ਗੱਲਾਂ ਹੁਣ ਕਿੱਥੇ ਗਈਆਂ? ਆਮ ਆਦਮੀ ਪਾਰਟੀ ਦੇ ਐਮਐਲਏ ਆਪ ਹੀ ਝੂਠੇ ਪਰਚੇ ਕਿੰਨੇ ਹੀ ਲੋਕਾਂ ਦੇ ਕਰਾ ਰਹੇ ਨੇ। ਕੀ ਇਹ ਗੱਲਾਂ ਜੋ ਹੋ ਰਹੀਆਂ ਨੇ, ਜੋ ਰਿਸ਼ਵਤਖੋਰੀ ਵੀ ਹੁਣ ਹੋ ਰਹੀ ਹੈ ਜੋ ਨਹੀਂ ਹਟ ਸਕਦੀ, ਨਸ਼ਾ ਹੁਣ ਵੀ ਓਨਾ ਹੀ ਵਿਕ ਰਿਹਾ ਜਿੰਨਾ ਪਹਿਲਾਂ ਵਿਕ ਰਿਹਾ ਸੀ, ਤਾਂ ਨਸ਼ਾ ਘੱਟ ਕਿੱਥੇ ਹੋਇਆ, ਰਿਸ਼ਵਤਖੋਰੀ ਘੱਟ ਕਿੱਥੇ ਹੋਈ ਹੈ? ਜੇ ਮੰਨ ਲਈਏ cmbhagwantmann ਆਪ ਦੀ ਥਾਂ ਤੇ ਸਹੀ ਹੈ ਕਿ ਉਹ ਆਪ ਖੁਦ ਨਹੀਂ ਖਾਂਦਾ ਜਾਂ ਆਪ ਰਿਸ਼ਵਤਖੋਰੀ ਨਹੀਂ ਲੈਂਦਾ ਜਾਂ ਆਪ ਬਿਲਕੁਲ ਸਹੀ ਹੈ, ਪਰ ਬਾਕੀ ਜਿਹੜੇ ਐਮਐਲਏ ਨੇ ਕੀ ਗਰੰਟੀ ਹੈ ਕਿ ਉਹ ਨਹੀਂ ਲੈਂਦੇ ਹੋਣਗੇ ਰਿਸ਼ਵਤ, ਝੂਠੇ ਪਰਚੇ ਦੂਜਿਆਂ ਤੇ ਨਹੀਂ ਕਰਾਉਂਦੇ ਹੋਣੇ ਜਾਂ ਦੂਜਿਆਂ ਨੂੰ ਡਰਾਉਂਦੇ ਧਮਕਾਉਂਦੇ ਨਹੀਂ ਹੋਣੇ। ਭਗਵੰਤ ਮਾਨ ਨੇ ਪਹਿਲਾਂ ਹੀ ਕਿਹਾ ਸੀ ਕਿ ਭਾਈ ਲੋਕਾਂ ਨੂੰ ਬੋਲਣ ਅਸੀਂ ਲਾਇਆ, ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਕਿ ਤੁਸੀਂ ਖੁੱਲ੍ਹ ਕੇ ਗੱਲ ਕਰੋ, ਮੁੱਖ ਮੰਤਰੀ ਬਣਾਉਣ ਵਾਲੇ ਤੁਸੀਂ ਹੋ, ਐਮਐਲਏ ਬਣਾਉਣ ਵਾਲੇ ਤੁਸੀਂ ਹੋ, ਤੁਹਾਡੇ ਹੱਥ ਦੇ ਵਿੱਚ ਪਾਵਰ ਹੈ, ਤੁਸੀਂ ਬੋਲੋ। ਪਰ ਜੇ ਹੁਣ ਕੋਈ ਬੋਲਦਾ ਫਿਰ ਉਹਨੂੰ ਦਬਾਉਣ ਦੀ ਕੋਸ਼ਿਸ਼ ਕਿਉਂ ਕੀਤੀ ਜਾਂਦੀ ਹੈ, ਕਿਉਂ ਘਬਰਾਹਟ ਹੋ ਜਾਂਦੀ ਹੈ?
ਪਿੱਛੇ ਜੇ ਤੁਹਾਨੂੰ ਵੀ ਪਤਾ, ਪਹਿਲਾਂ ਵਿਸ਼ਵਦੀਪ ਫਾਜ਼ਿਲਕਾ, ਉਹ ਵੀਰ ਬਹੁਤ ਸਹੀ ਬੋਲਦਾ ਸਰਕਾਰਾਂ ਬਾਰੇ, ਕਲੀਨ ਚਿੱਟ ਕਰਦਾ, ਬਿਲਕੁਲ ਜਮਾ ਸਿੱਧੀ ਟਿਕਾ ਕੇ ਗੱਲ ਮਾਰਦਾ। ਉਹ ਤੇ ਵੀ ਝੂਠਾ ਪਰਚਾ ਕਰਾਇਆ ਗਿਆ ਸੀ, ਉਹ ਵੀ ਆਪ ਉਮੀਦਵਾਰ ਦੇ ਐਮਐਲਏ ਨੇ। ਜਦੋਂ ਆਪ ਹੀ ਐਮਐਲਏ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਜਾਂ ਕਹਿੰਦੇ ਨੇ ਜਾਂ ਜਿਵੇਂ ਅਸੀਂ ਕਹਿੰਦੇ ਆ ਉਵੇਂ ਕਰੋ, ਨਹੀਂ ਤੁਹਾਡੇ ਨਾਲ ਫਿਰ ਬੁਰਾ ਹਸ਼ਰ ਹੋਣਾ। ਹੁਣ ਇਹ ਗੱਲਾਂ ਸਾਰੀਆਂ ਸੀਐਮ ਭਗਵੰਤ ਮਾਨ ਤੱਕ ਨਹੀਂ ਪਹੁੰਚਦੀਆਂ ਹੋਣੀਆਂ, ਪਹੁੰਚਦੀਆਂ ਹੋਣਗੀਆਂ, ਪਰ ਨਜ਼ਰ ਅੰਦਾਜ਼ ਕੀਤਾ ਜਾਂਦਾ ਉਸ ਗੱਲ ਨੂੰ। ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਖਡੂਰ ਸਾਹਿਬ ਤੋਂ, ਉਹ ਜਲਦੀ ਹੁਣ ਰਿਹਾ ਹੋ ਰਹੇ ਨੇ, ਤੇ ਦੂਜੇ ਪਾਸੇ ਜਿਹੜੇ ਉਹਨਾਂ ਦੇ ਸਾਥੀ ਸੀਗੇ ਉਹਨਾਂ ਤੇ 1 ਸਾਲ ਹੋਰ ਵਧਾ ਦਿੱਤੀ ਐਨਐਸਏ, 1 ਸਾਲ ਦੀ ਹੋਰ ਵਧਾ ਦਿੱਤੀ ਐਨਐਸਏ ਉਹਨਾਂ ਤੇ। ਹੁਣ ਕੀ ਲੱਗਦਾ ਕਿ ਤੁਹਾਨੂੰ ਕਿ 2027 ਦੇ ਵਿੱਚ ਇਹਦੇ ਬਾਵਜੂਦ ਵੀ ਵੋਟਾਂ ਪੈਣਗੀਆਂ ਸੀਐਮ ਭਗਵੰਤ ਮਾਨ ਨੂੰ? ਕੀ ਟ੍ਰੇਲਰ ਲੋਕਾਂ ਨੇ ਦਿਖਾ ਦਿੱਤਾ ਪਹਿਲਾਂ ਹੀ ਐਮਪੀਆਂ ਦਾ, ਕਿੰਨਾ ਕੁ ਲੋਕ ਚਾਹੁੰਦੇ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ, ਕਿ ਹੁਣ 27 ਲਈ ਕਿਹੜੇ ਮੂੰਹ ਦੇ ਨਾਲ ਜਾਣਗੇ, ਕਿਹੜੇ ਮੂੰਹ ਦੇ ਨਾਲ ਜਾਣਗੇ ਵੋਟਾਂ ਮੰਗਣ ਲੋਕਾਂ ਤੋਂ? ਤੇ 27 ਦੇ ਵਿੱਚ ਵੀ ਇਸ ਤੋਂ ਜ਼ਿਆਦਾ ਬੁਰਾ ਹਾਲ ਹੋਣਾ, ਧਿਆਨ 'ਚ ਰੱਖ ਲਿਓ ਇਹ ਗੱਲ ਕਿ 27 ਦੇ ਵਿੱਚ ਵੀ ਇਸ ਤੋਂ ਜ਼ਿਆਦਾ ਬੁਰਾ ਹਾਲ ਹੋਣਾ ਜੀ। ਕੋ ਭਾਈ ਅੰਮ੍ਰਿਤਪਾਲ ਸਿੰਘ ਕਰਕੇ ਜਿਹੜੇ ਪਹਿਲਾਂ ਹੀ ਨਜ਼ਰਬੰਦ ਕਰ ਦਿੱਤਾ ਸੀ, ਐਨਐਸਏ ਲਗਾਈ, ਦੂਜਾ ਸਿੱਧੂ ਮੂਸੇਵਾਲੇ ਦਾ ਹੋ ਗਿਆ, ਕਿੰਨੇ ਹੀ ਅਨੇਕਾਂ ਇਦਾਂ ਦੀਆਂ ਘਟਨਾ ਹੋਈਆਂ ਜਿਹੜੀਆਂ ਪੂਰਨ ਤੌਰ ਤੇ ਸਹੀ ਨਹੀਂ ਨਿਭਾਈਆਂ ਗਈਆਂ, ਤਾਂ ਵੋਟਾਂ ਪੈਣਾ ਮੁਸ਼ਕਲ ਆ 2027 ਦੇ ਵਿੱਚ। ਪਰ ਇਹ ਵੀ ਨਹੀਂ ਪਤਾ ਕਿ 2027 ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਭੰਗ ਹੋ ਜਾਵੇ, ਇਹ ਵੀ ਨਹੀਂ ਕੁਝ ਪਤਾ ਜੀ। ਪਰ ਤੁਸੀਂ ਆਪਦੇ ਵਿਚਾਰ, ਆਪਦੇ ਜੋ ਵਿਚਾਰ ਨੇ ਤੁਹਾਡੇ ਆਮ ਆਦਮੀ ਪਾਰਟੀ ਨੂੰ ਲੈ ਕੇ ਕਿ ਉਹਨਾਂ ਨੇ ਚੰਗੇ ਕੰਮ ਕਰ ਰਹੇ ਨੇ ਜਾਂ ਚੰਗੇ ਕੰਮ ਨਹੀਂ ਕਰ ਰਹੇ, ਕਿਹੜੀਆਂ ਘਾਟਾਂ ਤੁਹਾਨੂੰ ਲੱਗਦੀਆਂ ਕਿ ਅਗਰ ਆਮ ਆਦਮੀ ਪਾਰਟੀ ਇਹ ਕੰਮ ਜਲਦੀ ਕਰ ਦੇਵੇ ਤਾਂ ਲੋਕਾਂ ਦਾ ਵਿਸ਼ਵਾਸ ਉਹਨਾਂ ਤੇ ਹੋ ਸਕਦਾ ਹੈ, ਕਿ ਇਹ ਕੰਮ ਆਮ ਆਦਮੀ ਪਾਰਟੀ ਸਰਕਾਰ ਜੇ ਜਲਦੀ ਕਰ ਦਿੰਦੀ ਹੈ ਤਾਂ 2027 ਦੇ ਵਿੱਚ ਵੋਟਾਂ ਪੈ ਸਕਦੀਆਂ ਨੇ, ਨਹੀਂ ਤਾਂ ਫਿਰ ਭੁੱਲ ਜਾਵੋ ਵੋਟਾਂ ਕਿ 2027 ਦੇ ਵਿੱਚ ਲੋਕ ਸਾਥ ਦੇਣਗੇ।